The live Katha T V channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੰਮ੍ਰਿਤਪਾਲ ਤੇ ਕੁਝ ਸ਼ਰਤਾਂ ਕਿਉਂ? ਜੀ ਹਾਂ, ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕੁਝ ਸ਼ਰਤਾਂ ਜਿਹੜੀਆਂ ਨੇ ਕਿਉਂ ਰੱਖੀਆਂ ਗਈਆਂ ਨੇ, ਆਖਰਕਾਰ ਇਹਨਾਂ ਚੀਜ਼ਾਂ ਦਾ ਪਰਦਾਫਾਸ਼ ਕਰਾਂਗੇ। ਲਗਾਤਾਰ ਕੁਝ ਅਟਕਲਾਂ ਜਿਹੜੀਆਂ ਨੇ ਬੀਜੇਪੀ ਸਰਕਾਰ ਬਣਾਉਣ ਦੇ ਵਿੱਚ ਜ਼ਰੂਰ ਆ ਰਹੀਆਂ ਨੇ। ਸੋ ਆਖਰਕਾਰ ਕੁਝ ਚੀਜ਼ਾਂ ਤੇ ਚਰਚਾ ਜਿਹੜੀ ਹੈ ਜ਼ਰੂਰ ਕੀਤੀ ਜਾਵੇਗੀ। ਸਰਕਾਰ ਬਣਾਉਣਗੇ ਮੋਦੀ, ਖੜਗੇ ਤੋਂ ਨਾਰਾਜ਼ ਨਤੀਸ਼ ਨੇ ਵੀ ਜਿਹੜਾ ਆਪਣਾ ਫੈਸਲਾ ਸੁਣਾ ਦਿੱਤਾ ਹੈ। ਤੀਸਰੀ ਵਾਰ ਬੀਜੇਪੀ ਸਰਕਾਰ ਰਿਪੀਟ ਹੋਵੇਗੀ ਸੈਂਟਰ ਦੇ ਵਿੱਚ ਤੇ ਜਾਂ ਫਿਰ ਨਹੀਂ, ਹਾਲਾਂਕਿ ਇਸ ਦੇ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਸੋ ਲਗਾਤਾਰ ਜੇ ਗੱਲ ਕਰੀਏ ਤਾਂ ਅੰਮ੍ਰਿਤਪਾਲ ਤੇ ਕੁਝ ਸ਼ਰਤਾਂ ਕਿਉਂ ਹੋ ਸਕਦੀਆਂ ਨੇ? ਫਰੀਦਕੋਟ ਸੀਟ ਦੇ ਉੱਤੇ ਜਿੱਤੇ ਹੋਏ ਸਰਬਜੀਤ ਸਿੰਘ ਦੇ ਉੱਤੇ ਕੁਝ ਸ਼ਰਤਾਂ ਜਿਹੜੀਆਂ ਨੇ ਕਿਉਂ ਹੋ ਸਕਦੀਆਂ ਨੇ, ਇਸ ਦੇ ਬਾਰੇ ਤੁਹਾਨੂੰ ਕੁਝ ਚੀਜ਼ਾਂ ਜ਼ਰੂਰ ਦੱਸਾਂਗੇ। ਗੱਲਬਾਤ ਕਰਦੇ ਹਾਂ ਜਿੱਥੇ ਸੂਤਰਾਂ ਦੇ ਮੁਤਾਬਕ ਕਿ ਅੰਮ੍ਰਿਤਪਾਲ ਸਿੰਘ ਆਜ਼ਾਦ ਜਿੱਤੇ ਨੇ, ਬਹੁਮਤ ਦੇ ਨਾਲ ਜਿੱਤੇ ਨੇ, ਵੱਡੇ ਅੰਕੜੇ ਦੇ ਨਾਲ ਜਿੱਤੇ ਨੇ, ਵੱਡੇ ਫਰਕ ਦੇ ਨਾਲ ਜਿੱਤੇ ਨੇ। ਸੋ ਆਖਰਕਾਰ ਜੇ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਸੀਟ ਤੋਂ ਵੀ ਜੇ ਗੱਲ ਕੀਤੀ ਜਾਵੇ ਤਾਂ ਵੱਡੇ ਫਰਕ ਦੇ ਨਾਲ, ਵੱਡੇ ਅੰਕੜਿਆਂ ਦੇ ਨਾਲ ਜਿੱਤੇ ਨੇ ਸਰਬਜੀਤ ਸਿੰਘ ਖਾਲਸਾ। ਦੋਵੇਂ ਆਜ਼ਾਦ ਜਿੱਤੇ ਨੇ। ਸਭ ਤੋਂ ਵੱਡੀ ਗੱਲ ਹੈ, ਇਹਨਾਂ ਦੇ ਆਜ਼ਾਦ ਜਿੱਤਣ ਕਰਕੇ ਹੀ ਮੋਦੀ ਸਰਕਾਰ ਇਹਨਾਂ ਨੂੰ ਆਪਣੇ ਪੱਖ ਦੇ ਵਿੱਚ ਖਿੱਚ ਸਕਦੀ ਹੈ, ਕਿਉਂਕਿ ਮੋਦੀ ਸਰਕਾਰ ਨੂੰ ਸੈਂਟਰ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਕੁਝ ਸੀਟਾਂ ਦੀ ਲੋੜ ਹੈ, ਵੱਧ ਤੋਂ ਵੱਧ ਸੀਟਾਂ ਦੀ ਲੋੜ ਹੈ। ਜੇ ਗੱਲ ਕਰੀਏ ਬੱਤੀ ਤੋਂ ਚੌਂਤੀ ਸੀਟਾਂ ਜਿਹੜੀਆਂ ਨੇ ਚਾਹੀਦੀਆਂ ਨੇ, ਬੱਤੀ ਤੋਂ ਚੌਂਤੀ ਸੀਟਾਂ ਜਿਹੜੀਆਂ ਨੇ ਉਹ ਮੋਦੀ ਸਰਕਾਰ ਨੂੰ ਚਾਹੀਦੀਆਂ ਨੇ। ਆਖਰ ਇਹ ਦੋ ਸੀਟਾਂ ਪੰਜਾਬ ਤੋਂ ਬਹੁਤ ਜ਼ਿਆਦਾ ਇੰਪੋਰਟੈਂਸ ਰੱਖਦੀਆਂ ਨੇ, ਕਿਉਂਕਿ ਦੋ ਰਵਾਇਤੀ ਸੀਟਾਂ ਜਿਹੜੀਆਂ ਨੇ ਹੁਸ਼ਿਆਰਪੁਰ ਤੇ ਗੁਰਦਾਸਪੁਰ, ਪੰਜਾਬ ਦੇ ਵਿੱਚ ਭਾਜਪਾ ਆਪਣੀਆਂ ਦੋ ਰਵਾਇਤੀ ਸੀਟਾਂ ਜਿਹੜੀਆਂ ਨੇ ਹਾਰ ਚੁੱਕੀ ਹੈ। ਸੋ ਆਖਰ ਹੁਣ ਇਹ ਦੋ ਸੀਟਾਂ ਨੇ, ਖਡੂਰ ਸਾਹਿਬ ਤੇ ਫਰੀਦਕੋਟ, ਇਹ ਦੋਏ ਆਜ਼ਾਦ ਨੇ, ਇਹਨਾਂ ਨੂੰ ਭਾਜਪਾ ਦੇ ਵਿੱਚੋਂ ਆਫਰ ਦਿੱਤਾ ਜਾ ਸਕਦਾ ਹੈ। ਕੁਝ ਸ਼ਰਤਾਂ ਜਿਹੜੀਆਂ ਨੇ ਇਹਨਾਂ ਤੇ ਰੱਖੀਆਂ ਜਾ ਸਕਦੀਆਂ ਨੇ। ਉਸ ਤੋਂ ਬਾਅਦ ਮੋਦੀ ਸਰਕਾਰ ਸੱਤਾ ਦੇ ਵਿੱਚ ਆ ਸਕਦੀ ਹੈ। ਇਹ ਗੱਲ ਬੜੇ ਜ਼ੋਰ ਦੇ ਨਾਲ ਕੀਤੀ ਜਾ ਰਹੀ ਹੈ, ਬੜੇ ਜ਼ੋਰ ਦੇ ਨਾਲ ਕੁਝ ਚੀਜ਼ਾਂ ਜਿਹੜੀਆਂ ਨੇ ਸਾਫ਼ ਹੋ ਰਹੀਆਂ ਨੇ, ਪਰ ਆਖਰਕਾਰ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਕਦੇ ਵੀ ਅਜਿਹਾ ਨਹੀਂ ਕਰਨਗੇ। ਪਰ ਇਹ ਸ਼ਰਤਾਂ ਜਿਹੜੀਆਂ ਨੇ ਕੁਝ ਇਹ ਨੇ। ਔਰ ਦੂਜੇ ਪਾਸੇ ਇਹ ਵੀ ਹੈ ਕਿ ਅੰਮ੍ਰਿਤਪਾਲ ਸਿੰਘ ਤੋਂ ਐਨ ਐਸ ਏ ਹਟਾਉਣ ਨੂੰ ਲੈ ਕੇ ਕੁਝ ਸ਼ਰਤ ਰੱਖੀ ਜਾ ਸਕਦੀ ਹੈ, ਜੇਲ੍ਹ ਤੋਂ ਬਾਹਰ ਕਰਨ ਨੂੰ ਲੈ ਕੇ ਕੋਈ ਸ਼ਰਤ ਰੱਖੀ ਜਾ ਸਕਦੀ ਹੈ ਸੈਂਟਰ ਦੀ ਤਰਫੋਂ, ਜਿਸ ਕਰਕੇ ਅੰਮ੍ਰਿਤਪਾਲ ਸਿੰਘ ਨੂੰ ਬੀਜੇਪੀ ਜੁਆਇਨ ਕਰਨੀ ਪੈ ਸਕਦੀ ਹੈ, ਪਰ ਅਜਿਹਾ ਨਹੀਂ ਹੋਵੇਗਾ। ਹਾਲਾਂਕਿ ਸਰਬਜੀਤ ਸਿੰਘ ਖਾਲਸਾ ਦੇ ਵੀ ਕੁਝ ਦਬਾਅ ਬਣਾਇਆ ਜਾ ਸਕਦਾ ਹੈ, ਕੁਝ ਸਿਆਸੀ ਪਾਰੀਆਂ ਜਿਹੜੀਆਂ ਨੇ ਕੀਤੀਆਂ ਜਾ ਸਕਦੀਆਂ ਨੇ, ਉਸ ਤੋਂ ਬਾਅਦ ਕੁਝ ਸਿਆਸੀ ਮੀਟਿੰਗਾਂ ਜਿਹੜੀਆਂ ਹੋ ਸਕਦੀਆਂ ਨੇ। ਤੋਂ ਸ਼ਾਇਦ ਇਹਨਾਂ ਚੀਜ਼ਾਂ ਕਰਕੇ ਕੁਝ ਸ਼ਰਤਾਂ ਜਿਹੜੀਆਂ ਨੇ ਲਾਗੂ ਕੀਤੀਆਂ ਜਾਣਗੀਆਂ, ਪਰ ਅਜਿਹਾ ਉਹ ਦੋਵੇਂ ਨਹੀਂ ਕਰਨਗੇ। ਹਾਲ ਦੀ ਘੜੀ ਜੋ ਸਰਵੇ ਕੀਤਾ ਗਿਆ ਹੈ ਕਿ ਉਹ ਆਜ਼ਾਦ ਨੇ ਤੇ ਆਜ਼ਾਦ ਰਹਿ ਕੇ ਆਜ਼ਾਦ ਲੋਕਾਂ ਦੀ ਗੱਲ ਸੰਸਦ ਦੇ ਵਿੱਚ ਕਰਨਾ ਕਰਨਗੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।